ਜਦੋਂ ਵੀ ਮਾਂ ਸ਼ਬਦ ਦਾ ਨਾਮ ਲਿਆ ਜਾਂਦਾ ਹੈ, ਮਾਂ ਕਿਹਾ ਜਾਂਦਾ ਹੈ, ਤਾਂ ਉਦੋਂ ਇੱਕ ਐਸੀ ਸ਼ਖਸੀਅਤ ਅੱਖਾਂ ਦੇ ਸਾਹਮਣੇ ਆਉਂਦੀ ਹੈ, ਇੱਕ ਐਸਾ ਰਿਸ਼ਤਾ ਅੱਖਾਂ ਦੇ ਸਾਹਮਣੇ ਆਉਂਦਾ ਹੈ ਜਿਹਦੇ ਵਿੱਚ ਬੇਪਨਾਹ ਪਿਆਰ ਤੇ ਬੇਪਨਾਹ ਤਿਆਗ, ਵੀ ਮਾਂ ਆਪਣੇ ਬੱਚਿਆਂ ਲਈ ਕੁਝ ਵੀ ਕਰ ਸਕਦੀ ਹੈ। ਜਦੋਂ ਆਪਾਂ ਮਾਂ ਲਿਖਣਾ ਹੋਵੇ ਤਾਂ ਇੱਕ ਸ਼ਬਦ ਦਾ ਇਸਤੇਮਾਲ ਹੁੰਦਾ ਹੈ ਮੰਮੇ ਦਾ, ਤੇ ਮਾਮੇ ਦੇ ਵਿੱਚ ਦੋ ਮੰਮੇ ਲੱਗਦੇ ਨੇ। ਇਹ ਰਿਸ਼ਤੇ ਨੂੰ ਵੀ ਇੰਨਾ ਖਾਸ ਸਮਝਿਆ ਜਾਂਦਾ। ਪਰ ਅੱਜ ਦੇ ਟਾਈਮ ਦੇ ਵਿੱਚ ਕਿਹੜਾ ਰਿਸ਼ਤਾ ਕੀ ਕਰ ਜੇ, ਕੁਝ ਵੀ ਕਿਹਾ ਨਹੀਂ ਜਾ ਸਕਦਾ। ਕਿਸੇ ਰਿਸ਼ਤੇ ਦੇ ਵਿੱਚ ਵੀ ਆਪਾਂ ਇਹ ਨਹੀਂ ਕਹਿ ਸਕਦੇ ਵੀ ਇੱਥੇ ਬੰਦਾ ਸੇਫ ਹੈ। ਅੱਜ ਦੀ ਘਟਨਾ ਦੀ ਸ਼ੁਰੂਆਤ ਕਰਦੇ ਹਾਂ ਹੈਦਰਾਬਾਦ ਦੇ ਵਿੱਚ ਸਰੂਰ ਨਗਰ। ਸਰੂਰ ਨਗਰ ਦੇ ਵਿੱਚ ਇੱਕ ਮੰਦਿਰ ਦਾ ਪੁਜਾਰੀ 5 ਜੂਨ 2023 ਨੂੰ ਉੱਥੋਂ ਦੇ ਲੋਕਲ ਪੁਲਿਸ ਸਟੇਸ਼ਨ ਦੇ ਵਿੱਚ ਪਹੁੰਚਦਾ ਤੇ ਉੱਥੇ ਜਾ ਕੇ ਇੱਕ FIR ਲਿਖਾਈ ਜਾਂਦੀ ਹੈ ਤੇ ਕਿਹਾ ਜਾਂਦਾ ਹੈ ਵੀ ਮੇਰੀ ਭਾਣਜੀ ਅਪਸਰਾ 3 ਜੂਨ ਨੂੰ ਉਹ ਇੱਥੋਂ ਸਰੂਰ ਨਗਰ ਤੋਂ ਸ਼ਮਸ਼ਾਬਾਦ ਗਈ ਸੀ, ਉਹਨੂੰ ਮੈਂ ਉਹਦੇ ਘਰ ਤੋਂ ਲੈ ਕੇ ਗਿਆ ਗੱਡੀ ਦੇ ਵਿੱਚ ਤੇ ਸ਼ਮਸ਼ਾਬਾਦ ਉਹਨੂੰ ਛੱਡਿਆ। ਉੱਥੋਂ ਉਹਨੇ ਭਦਰਾਚਲਮ ਜਾਣਾ ਸੀ, ਆਪਣੇ ਦੋਸਤਾਂ ਦੇ ਨਾਲ ਪਾਰਟੀ ਕਰਨੀ ਸੀ ਤੇ ਦੂਜੇ ਦਿਨ ਉਹਨੇ ਵਾਪਸ ਆਉਣਾ ਸੀ। ਪਰ ਉਹ 3 ਜੂਨ ਜਿਹੜਾ ਉਦਣ ਜਾਂਦੀ ਹੈ, 4 ਜੂਨ ਅਸੀਂ ਉਹਨੂੰ ਲੱਭਦੇ ਰਹਿੰਦੇ ਹਾਂ, ਉਹਦਾ ਕੋਈ ਫੋਨ ਨਹੀਂ ਲੱਗਦਾ ਤੇ ਉਹਦਾ ਕਿਤੇ ਵੀ ਪਤਾ ਨਹੀਂ ਲੱਗਦਾ, ਆਪਣੇ ਦੋਸਤਾਂ ਤੱਕ ਵੀ ਨਹੀਂ ਪਹੁੰਚਦੀ। ਤੇ 4 ਜੂਨ ਲੰਘ ਜਾਂਦਾ, ਫਿਰ ਅੱਗੇ ਆ ਜਾਂਦਾ 5 ਜੂਨ। 5 ਜੂਨ ਨੂੰ ਵੀ ਉਹ ਥੱਕ ਹਾਰ ਕੇ, ਉਹਨਾਂ ਦਾ ਕਹਿਣਾ ਹੁੰਦਾ ਵੀ ਜਦੋਂ ਸਾਨੂੰ ਕਿਤੇ ਵੀ ਪਤਾ ਨਹੀਂ ਚੱਲਿਆ, ਉਹ ਪੁਲਿਸ ਸਟੇਸ਼ਨ ਪਹੁੰਚਦੇ ਨੇ। ਹੁਣ ਉੱਥੇ ਜਾ ਕੇ ਜਦੋਂ ਰਿਪੋਰਟ ਲਿਖਾਈ ਜਾਂਦੀ ਹੈ, ਉਹਦਾ ਨੰਬਰ ਵੀ ਦਿੱਤਾ ਜਾਂਦਾ, ਪੁਲਿਸ ਵਾਲੇ ਨੰਬਰ ਟਰਾਈ ਕਰਦੇ ਨੇ, ਫੋਨ ਨਹੀਂ ਲੱਗਦਾ। ਜਿਹੜੀ ਅਪਸਰਾ ਹੁੰਦੀ ਹੈ, ਉਹਦੀ ਉਮਰ ਹੁੰਦੀ ਹੈ 30 ਸਾਲ। ਹੁਣ ਇੱਕ ਜਵਾਨ ਕੁੜੀ ਇਸ ਤਰੀਕੇ ਦੇ ਨਾਲ ਗਾਇਬ ਹੋਈ ਹੁੰਦੀ ਹੈ ਤਾਂ ਪੁਲਿਸ ਜਿਹੜੀ ਹੁੰਦੀ ਹੈ ਫੌਰਨ ਹਰਕਤ ਦੇ ਵਿੱਚ ਆਉਂਦੀ ਹੈ। ਸਭ ਤੋਂ ਪਹਿਲਾਂ ਪਹੁੰਚਦੇ ਨੇ ਅਪਸਰਾ ਦੇ ਘਰ ਤੇ ਉਹਦੀ ਮਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਜੋ ਕੁਝ ਉੱਥੇ ਜਿਹੜਾ ਮੰਦਿਰ ਦਾ ਪੁਜਾਰੀ ਹੁੰਦਾ ਹੈ, ਅਰਾਗਈ ਸਾਈ ਕ੍ਰਿਸ਼ਨਾ, ਜੋ ਕੁਝ ਉਹਨੇ ਪੁਲਿਸ ਨੂੰ ਦੱਸਿਆ ਸੀ, ਉਹ ਜਦੋਂ ਜਾ ਕੇ ਮਾਂ ਨੂੰ ਪੁੱਛਦੇ ਨੇ ਤੇ ਮਾਂ ਦਾ ਵੀ ਕਹਿਣਾ ਹੁੰਦਾ ਵੀ ਇੱਥੋਂ ਆਪਣੇ ਮਾਮੇ ਦੇ ਨਾਲ ਗਈ ਸੀ, ਉਹਨੇ ਭਦਰਾਚਲਮ ਜਾਣਾ ਸੀ ਤੇ ਇਹ ਸ਼ਮਸ਼ਾਬਾਦ ਉਹਨੂੰ ਛੱਡ ਕੇ ਆਇਆ। ਉਸ ਤੋਂ ਬਾਅਦ ਉਹਦਾ ਨਾ ਕੋਈ ਫੋਨ ਲੱਗਿਆ ਤੇ ਨਾ ਉਹ ਦੋਸਤਾਂ ਤੱਕ ਪਹੁੰਚੀ ਤੇ ਨਾ ਹੀ ਉਹ ਘਰ ਵਾਪਸ ਆਈ ਹੈ। ਅੱਜ 3 ਦਿਨ ਹੋ ਚੁੱਕੇ ਨੇ। ਹੁਣ ਪੁਲਿਸ ਨੂੰ ਜਦੋਂ ਇਹ ਚੀਜ਼ ਪਤਾ ਲੱਗਦੀ ਹੈ ਤਾਂ ਜਿਹੜਾ ਸਰੂਰ ਨਗਰ ਤੋਂ ਸ਼ਮਸ਼ਾਬਾਦ ਜਿੱਥੇ ਡ੍ਰੌਪ ਛੱਡਣਾ ਸੀ, ਉੱਥੇ 21 ਕਿਲੋਮੀਟਰ ਦਾ ਸਫ਼ਰ ਸੀ। ਪੁਲਿਸ ਉੱਥੇ ਪਹੁੰਚਦੀ ਹੈ, ਉੱਥੇ ਜਾ ਕੇ ਪੜਤਾਲ ਕੀਤੀ ਜਾਂਦੀ ਹੈ, ਪਰ ਉੱਥੇ ਕੁਝ ਵੀ ਪੁਲਿਸ ਨੂੰ ਪਤਾ ਨਹੀਂ ਲੱਗਦਾ। ਹੁਣ ਪੁਲਿਸ ਤੇ ਦਬਾਅ ਬਣਨਾ ਸ਼ੁਰੂ ਹੋ ਜਾਂਦਾ। ਪੁਲਿਸ ਸਰੂਰ ਨਗਰ ਤੋਂ ਲੈ ਕੇ, ਉਹਦੇ ਘਰ ਤੋਂ ਲੈ ਕੇ ਸ਼ਮਸ਼ਾਬਾਦ ਤੱਕ 21 ਕਿਲੋਮੀਟਰ ਦੇ ਸਫ਼ਰ ਦੇ ਵਿੱਚ ਪਹਿਲਾਂ ਦੇਖਦੀ ਹੈ ਵੀ ਉੱਥੇ ਕਿੰਨੇ ਕੁ CCTV ਕੈਮਰੇ ਨੇ, ਤਾਂ ਪੁਲਿਸ ਨੂੰ ਪਤਾ ਲੱਗਦਾ ਵੀ 100 ਦੇ ਕਰੀਬ ਕੈਮਰਾ ਹੁੰਦਾ। ਤੇ ਪੁਲਿਸ ਚੈੱਕ ਕਰਨ ਦੀ ਕੋਸ਼ਿਸ਼ ਕਰਦੀ ਹੈ ਵੀ ਸਾਰੇ ਜਿਹੜੇ CCTV ਨੇ, ਇਹਨਾਂ ਨੂੰ ਚੈੱਕ ਕੀਤਾ ਜਾਏ। ਹੁਣ ਪੁਲਿਸ ਇੱਧਰ ਸਾਰਾ ਕੁਝ ਕਰਦੀ ਹੁੰਦੀ ਹੈ, ਉਹਦੀ ਤਹਿਕੀਕਾਤ ਚੱਲਦੀ ਹੁੰਦੀ ਹੈ। ਦੂਜੇ ਪਾਸੇ ਜਿਹੜਾ ਸਾਈਂ ਕ੍ਰਿਸ਼ਨਾ ਹੁੰਦਾ ਤੇ ਅਪਸਰਾ ਦੇ ਘਰ ਦੇ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਉੱਥੇ ਉਹਨਾਂ ਦਾ ਰੌਲਾ ਗੋਲਾ ਹੁੰਦਾ ਹੈ, ਸ਼ੋਰ ਪਾਉਂਦੇ ਨੇ ਵੀ ਸਾਡੀ ਤੁਸੀਂ ਕੁੜੀ ਨੂੰ ਲੱਭ ਨਹੀਂ ਰਹੇ, ਤੁਸੀਂ ਕੁਝ ਨਹੀਂ ਕਰ ਰਹੇ, ਵੀ ਸਾਡੀ ਕੁੜੀ ਗਾਇਬ ਅੱਜ ਕਿੰਨੇ ਦਿਨ ਹੋ ਗਏ, ਉਹਦਾ ਕੋਈ ਵੀ ਪਤਾ ਨਹੀਂ ਚੱਲ ਰਿਹਾ।
ਹੁਣ ਪੁਲਿਸ ਤੇ ਪ੍ਰੈਸ਼ਰ ਵੱਧਦਾ ਹੈ, ਪੁਲਿਸ ਉਹਨਾਂ ਨੂੰ ਆਸ਼ਵਾਸਨ ਦੇ ਕੇ ਉੱਥੋਂ ਵਾਪਸ ਮੋੜਦੀ ਹੈ ਤੇ ਪੁਲਿਸ ਆਪਣਾ ਕੰਮ ਸ਼ੁਰੂ ਕਰਦੀ ਹੈ। ਸੀਸੀਟੀਵੀ ਦੇ ਵਿੱਚ ਪੁਲਿਸ ਪਾਰਟੀ ਚੈੱਕ ਕਰਦੀ ਹੈ ਵੀ ਜੋ ਕੁਝ ਸਾਈਂ ਕ੍ਰਿਸ਼ਨਾ ਨੇ ਕਿਹਾ ਸੀ, ਉਹ ਆਪਣੀ ਭਾਣਜੀ ਨੂੰ ਆਪਣੀ ਗੱਡੀ ਦੇ ਵਿੱਚ ਲਿਜਾਂਦਾ ਦਿਖਦਾ ਹੈ। ਹੁਣ ਸਾਰੇ ਸੀਸੀਟੀਵੀ ਚੈੱਕ ਕੀਤੇ ਜਾਂਦੇ ਨੇ ਤਾਂ ਉਹ ਸਮੇਂ ਦੇ ਹਿਸਾਬ ਦੇ ਨਾਲ ਜਾਂਦੇ ਦਿਖਦੇ ਨੇ ਗੱਡੀ ਦੇ ਵਿੱਚ। ਪਰ ਅੱਗੇ ਪੁਲਿਸ ਨੂੰ ਇੱਕ ਚੀਜ਼ ਹੈਰਾਨ ਕਰਦੀ ਹੈ ਵੀ ਸ਼ਮਸ਼ਾਬਾਦ ਜਿੱਥੇ ਕਿਹਾ ਸੀ ਉਹਨੇ ਡ੍ਰੌਪ ਕੀਤਾ, ਉੱਥੇ ਕਿਤੇ ਵੀ ਡ੍ਰੌਪ ਕਰਦਾ ਨਹੀਂ ਦਿਖਦਾ ਤੇ ਜਿਹੜੇ ਸੀਸੀਟੀਵੀ ਦੇ ਵਿੱਚ ਆਉਂਦੀ ਹੈ, ਗੱਡੀ ਸਿੱਧੀ ਜਾਂਦੀ ਦਿਖਦੀ ਹੈ। ਹੁਣ ਇਹ ਪੁਲਿਸ ਨੂੰ ਗੱਲ ਹੈਰਾਨ ਕਰਨ ਵਾਲੀ ਸੀ। ਫਿਰ ਸਾਈਂ ਕ੍ਰਿਸ਼ਨ ਤੋਂ ਪੁੱਛਿਆ ਜਾਂਦਾ, ਉਹਦਾ ਕਹਿਣਾ ਹੁੰਦਾ ਵੀ ਮੈਂ ਉੱਥੇ ਡ੍ਰੌਪ ਕਰਕੇ ਤੇ ਮੈਂ ਵਾਪਸ ਆ ਗਿਆ। ਪੁਲਿਸ ਦਾ ਕਹਿਣਾ ਹੁੰਦਾ ਵੀ ਉੱਥੇ ਤਾਂ ਡ੍ਰੌਪ ਕਰਨ ਦੀ ਕਿਤੇ ਵੀ ਸਾਨੂੰ ਕੋਈ ਫੁਟੇਜ ਨਹੀਂ ਮਿਲ ਰਹੀ, ਤੁਹਾਡੇ ਜਾਂਦਿਆਂ ਦੀ ਫੁਟੇਜ ਹੈ। ਫਿਰ ਉਹਦੇ ਬਿਆਨ ਬਦਲਣੇ ਸ਼ੁਰੂ ਹੋ ਜਾਂਦੇ ਨੇ। ਜਦੋਂ ਬਿਆਨ ਬਦਲਦੇ ਨੇ ਤਾਂ ਪੁਲਿਸ ਨੂੰ ਫਿਰ ਸ਼ੱਕ ਹੋਣਾ ਸ਼ੁਰੂ ਹੁੰਦਾ ਉਹਦੇ ਮਾਮੇ ਹੀ ਸਾਈਂ ਕ੍ਰਿਸ਼ਨਨ ਤੇ। ਪੁਲਿਸ ਪਾਰਟੀ ਉਹਦੇ ਸਾਹਮਣੇ ਸੀਸੀਟੀਵੀ ਦੀ ਫੁਟੇਜ ਰੱਖਦੀ ਹੈ। ਹੁਣ ਬਿਆਨ ਬਦਲਣੇ ਸ਼ੁਰੂ ਕਰ ਜਾਂਦਾ। ਹੁਣ ਪੁਲਿਸ ਤੇ ਇੰਨਾ ਦਬਾਅ ਸੀ, ਇੰਨੇ ਪੁਲਿਸ ਨੇ ਸੀਸੀਟੀਵੀ ਚੈੱਕ ਕੀਤੇ ਤੇ ਸਮਝ ਲਓ ਵੀ ਗੁੱਸਾ ਤਾਂ ਹੋਏਗਾ ਹੀ ਹੋਏਗਾ। ਤੇ ਪੁਲਿਸ ਫਿਰ ਉਹ ਤੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ। ਤੇ ਪੁਲਿਸ ਜਦੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ, ਫਿਰ ਜਿਹੜੇ ਬਿਆਨ ਸਾਈਂ ਕ੍ਰਿਸ਼ਨਨ ਦਿੰਦਾ ਹੈ, ਸਾਰੇ ਸੁਣ ਕੇ ਹੈਰਾਨ ਰਹਿ ਜਾਂਦੇ ਨੇ। ਫਿਰ ਇੱਕ ਐਸੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ ਜਿਹੜੀ ਕਿ ਸ਼ਰਮਿੰਦਗੀ ਵਾਲੀ ਹੁੰਦੀ ਹੈ। ਉਹਦੇ ਵਿੱਚ ਰਿਸ਼ਤਿਆਂ ਦਾ ਐਸਾ ਜਲੂਸ ਨਿਕਲਦਾ ਵੀ ਸਮਝ ਤੋਂ ਪਰੇ ਦੀ ਗੱਲ ਹੈ। ਹੁਣ ਜਿਹੜੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ, ਜਿਹੜੀ ਅਪਸਰਾ ਹੁੰਦੀ ਹੈ, ਇਹਦੀ ਉਮਰ ਹੁੰਦੀ ਹੈ 30 ਸਾਲ ਤੇ ਜਿਹੜਾ ਸਾਈਂ ਕ੍ਰਿਸ਼ਨਨ ਹੁੰਦਾ ਹੈ, ਇਹ ਸਰੂਰ ਨਗਰ ਦੇ ਵਿੱਚ ਮੰਦਿਰ ਦਾ ਪੁਜਾਰੀ ਹੁੰਦਾ ਤੇ ਅਪਸਰਾ ਦਾ ਮਾਮਾ ਹੁੰਦਾ। ਇਹਦੀ ਉਮਰ ਹੁੰਦੀ ਹੈ 36 ਸਾਲ, ਇਹ ਮੈਰਿਡ ਹੁੰਦਾ, ਦੋ ਇਹਦੇ ਬੱਚੇ ਹੁੰਦੇ ਨੇ। ਪਰ ਉਸ ਦੇ ਬਾਵਜੂਦ ਇਹਨਾਂ ਦਾ ਹੁਣ ਰਿਸ਼ਤਾ ਤਾਂ ਸੀ, ਆਪਸ ਦੇ ਵਿੱਚ ਹੌਲੀ-ਹੌਲੀ ਇਹਨਾਂ ਦਾ ਪਿਆਰ ਬਣਦਾ, ਪਿਆਰ ਤੋਂ ਬਾਅਦ ਇਹਨਾਂ ਦੇ ਨਜਾਇਜ਼ ਸੰਬੰਧ ਬਣਦੇ ਨੇ। ਹੁਣ ਇੱਕ ਮੰਦਿਰ ਦਾ ਪੁਜਾਰੀ, ਵਿਆਹਿਆ ਹੋਇਆ, ਦੋ ਬੱਚਿਆਂ ਦਾ ਪਿਓ, ਉਸ ਤੋਂ ਬਾਅਦ ਉਹ ਆਪਣੀ ਭਾਣਜੀ ਦੇ ਨਾਲ ਨਜਾਇਜ਼ ਸੰਬੰਧ ਬਣਾਉਂਦਾ। ਇਹਨਾਂ ਦੇ ਨਜਾਇਜ਼ ਸੰਬੰਧ ਅੱਗੇ ਚੱਲਦੇ ਨੇ। ਅੱਗੇ ਚੱਲ ਕੇ ਜਿਹੜੀ ਅਪਸਰਾ ਹੁੰਦੀ ਹੈ, ਉਹ ਪ੍ਰੈਗਨੈਂਟ ਹੋ ਜਾਂਦੀ ਹੈ। ਪ੍ਰੈਗਨੈਂਟ ਹੋਣ ਤੋਂ ਬਾਅਦ ਹੁਣ ਅਪਸਰਾ ਵੱਲੋਂ ਇਹ ਤੇ ਦਬਾਅ ਬਣਾਇਆ ਜਾਂਦਾ ਹੈ ਤੇ ਕਿਹਾ ਜਾਂਦਾ ਹੈ ਵੀ ਤੂੰ ਮੇਰੇ ਨਾਲ ਵਿਆਹ ਕਰਾ, ਨਹੀਂ ਤੇ ਸਾਰਾ ਕੁਝ ਮੈਂ ਲੋਕਾਂ ਨੂੰ ਦੱਸਾਂਗੀ। ਉਹਦਾ ਕਹਿਣਾ ਹੁੰਦਾ ਹੈ ਵੀ ਜਿਹੜਾ ਆਪਣਾ ਰਿਸ਼ਤਾ ਹੈ, ਰਿਸ਼ਤੇ ਦੇ ਵਿੱਚ ਨਾ ਤਾਂ ਵਿਆਹ ਹੋ ਸਕਦਾ, ਨਾਲੇ ਮੈਂ ਮੈਰਿਡ ਹਾਂ, ਮੇਰੇ ਬੱਚੇ ਨੇ। ਤੇ ਹੁਣ ਉਹਦਾ ਕਹਿਣਾ ਹੁੰਦਾ ਵੀ ਇਹ ਸਾਰਾ ਕੁਝ ਤੈਨੂੰ ਇਹ ਤੋਂ ਪਹਿਲਾਂ ਵੀ ਪਤਾ ਸੀ, ਇੱਕ ਮੰਦਿਰ ਦਾ ਪੁਜਾਰੀ ਹੈ ਤੂੰ। ਹੁਣ ਇਹ ਸਾਰਾ ਕੁਝ ਚੱਲਦਾ ਹੁੰਦਾ ਹੈ, ਪ੍ਰੈਗਨੈਂਟ ਹੋ ਜਾਂਦੀ ਹੈ, ਉਸ ਤੋਂ ਬਾਅਦ ਉਹਨੂੰ ਕਿਸੇ ਵੀ ਤਰੀਕੇ ਮਨਾ ਕੇ ਉਹਦਾ ਅਬੋਰਸ਼ਨ ਕਰਵਾ ਦਿੱਤਾ ਜਾਂਦਾ ਹੈ। ਅਬੋਰਸ਼ਨ ਹੋਣ ਤੋਂ ਬਾਅਦ ਵੀ ਇਹਨਾਂ ਦਾ ਆਪਸ ਦੇ ਵਿੱਚ ਮੇਲ-ਜੋਲ ਜਿਹੜਾ ਉਹ ਚੱਲਦਾ ਰਹਿੰਦਾ। ਇਹ ਆਪਣੇ ਸ਼ਹਿਰ ਤੋਂ ਬਾਹਰ ਵੀ ਘੁੰਮਣ ਜਾਂਦੇ ਨੇ, ਗੁਜਰਾਤ ਵੀ ਗਏ ਤੇ ਸਾਰਿਆਂ ਤੋਂ ਚੋਰੀ ਇਹ ਮਿਲਦੇ ਰਹਿੰਦੇ ਨੇ। ਇਹ ਤੋਂ ਬਾਅਦ ਇਹਨਾਂ ਦਾ ਰਿਲੇਸ਼ਨ ਚੱਲਦਾ ਰਹਿੰਦਾ, ਪਰ ਅਪਸਰਾ ਦਾ ਵਾਰ-ਵਾਰ ਇੱਥੇ ਹੁਣ ਪ੍ਰੈਸ਼ਰ ਬਣਾਉਣ ਲੱਗ ਜਾਂਦੀ ਹੈ ਵੀ ਮੇਰੇ ਨਾਲ ਵਿਆਹ ਕਰਾ। ਇਹ ਪ੍ਰੈਸ਼ਰ ਜਦੋਂ ਜ਼ਿਆਦਾ ਵੱਧਦਾ, ਹੁਣ ਉਹ ਸਮਝ ਜਾਂਦਾ ਵੀ ਇਹਨੇ ਹਟਣਾ ਨਹੀਂ।
ਤਾਂ ਉਸੇ ਦੇ ਤਹਿਤ ਇਹ ਪਲਾਨਿੰਗਾਂ ਬਣਾਉਣੀਆਂ ਸ਼ੁਰੂ ਕਰਦਾ। ਇਹਦੀ ਜਦੋਂ ਕਾਲ ਡਿਟੇਲ ਤੇ ਇਹਦੀ ਸਰਚਿੰਗ ਚੈੱਕ ਕੀਤੀ ਜਾਂਦੀ ਹੈ, ਤਾਂ ਗੂਗਲ ਦੇ ਉੱਪਰ ਵੀ ਇਹ ਸਰਚ ਕਰਦਾ ਵੀ ਕਿਸੇ ਬੰਦੇ ਨੂੰ ਮਾਰਨ ਦੇ ਤਰੀਕੇ ਉੱਤੇ ਪੁੱਛਦਾ ਹੈ ਗੂਗਲ ਤੋਂ। ਇਹ ਸਾਰਾ ਕੁਝ ਵੀ ਇਹਦੀ ਹਿਸਟਰੀ ਦੇ ਵਿੱਚ ਆਉਂਦਾ। ਹੁਣ ਉਸ ਤੋਂ ਬਾਅਦ ਜਿੱਦਣ ਇਹਨੇ ਜਾਣਾ ਹੁੰਦਾ ਭੱਦਰਾਚਲਮ, ਤਾਂ ਇਹ ਕਹਿੰਦਾ, ਠੀਕ ਹੈ, ਤੈਨੂੰ ਮੈਂ ਛੱਡ ਕੇ ਆਵਾਂਗਾ। ਇਹ ਲੈ ਜਾਂਦਾ ਘਰੋਂ ਉਹਨੂੰ, ਸ਼ਮਸ਼ਾਬਾਦ ਡ੍ਰੌਪ ਕਰਨ ਦੀ ਬਜਾਏ ਅੱਗੇ ਜੰਗਲ ਦੇ ਵਿੱਚ ਲੈ ਜਾਂਦਾ। ਜੰਗਲ ਦੇ ਵਿੱਚ ਲਿਜਾ ਕੇ ਉੱਥੇ ਫਿਰ ਇਹਨਾਂ ਦੀ ਬਹਿਸ ਹੁੰਦੀ ਹੈ। ਉਹਨੂੰ ਮਨਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਜਿਹੜੀ ਅਪਸਰਾ ਹੁੰਦੀ ਹੈ ਇੱਕੋ ਗੱਲ ਤੇ ਮੰਨ ਜਾਂਦੀ ਹੈ ਵੀ ਉਹਦੇ ਨਾਲ ਵਿਆਹ ਕਰਾ। ਉਸ ਤੋਂ ਬਾਅਦ ਇੱਕ ਪੱਥਰ ਚੱਕਦਾ ਤਾਂ ਉਹਦੇ ਸਿਰ ਤੇ ਮਾਰਿਆ ਜਾਂਦਾ ਤੇ ਉਦੋਂ ਤੱਕ ਉਹਨੂੰ ਮਾਰਦਾ ਰਹਿੰਦਾ ਜਦੋਂ ਤੱਕ ਉਹਦੀ ਮੌਤ ਨਹੀਂ ਹੋ ਜਾਂਦੀ। ਜਦੋਂ ਇਹਨੂੰ ਕਲੀਅਰ ਹੋ ਜਾਂਦਾ ਵੀ ਹੁਣ ਇਹਦੀ ਜਾਨ ਨਿਕਲ ਚੁੱਕੀ ਹੈ, ਫਿਰ ਇੱਕ ਲਿਫਾਫੇ ਦੇ ਵਿੱਚ ਉਹਦੀ ਲਾਸ਼ ਨੂੰ ਲਪੇਟਿਆ ਜਾਂਦਾ ਹੈ, ਆਪਣੀ ਗੱਡੀ ਦੀ ਡਿੱਗੀ 'ਚ ਰੱਖਦਾ। ਡਿੱਗੀ 'ਚ ਰੱਖਣ ਤੋਂ ਬਾਅਦ ਫਿਰ ਅੱਗੇ ਹੋਰ ਜਿਹੜਾ ਸੰਘਣਾ ਜੰਗਲ ਹੁੰਦਾ ਉੱਥੇ ਜਾਂਦਾ, ਤਾਂ ਉੱਥੇ ਦੇਖਦਾ ਵੀ ਇਹਦੀ ਲਾਸ਼ ਨੂੰ ਇੱਥੇ ਅੱਗ ਲਾਈ ਜਾਵੇ, ਇਹਨੂੰ ਜਲਾ ਦਿੱਤਾ ਜਾਵੇ, ਪਰ ਜੰਗਲ ਦੇ ਵਿੱਚ ਇਹਨੂੰ ਕਿਤੇ ਵੀ ਇੰਨੀਆਂ ਲੱਕੜਾਂ ਨਹੀਂ ਮਿਲਦੀਆਂ ਵੀ ਜਿਹੜੀ ਇਹ ਲਾਸ਼ ਨੂੰ ਸਾੜ ਸਕੇ। ਫਿਰ ਇਹਨੂੰ ਇਹ ਟੈਨਸ਼ਨ ਵੀ ਹੋ ਜਾਂਦੀ ਹੈ ਵੀ ਕਿਤੇ ਫੜਿਆ ਨਾ ਜਾਵਾਂ ਜਾਂ ਕਿਸੇ ਨੂੰ ਪਤਾ ਨਾ ਲੱਗ ਜੇ। ਇਹ ਗੱਡੀ ਵਾਪਸ ਲਿਆਉਂਦਾ ਤਾਂ ਆਪਣੀ ਪਾਰਕਿੰਗ ਦੇ ਵਿੱਚ ਲਿਆ ਕੇ ਗੱਡੀ ਖੜੀ ਕਰ ਦਿੰਦਾ। 2 ਦਿਨ ਗੱਡੀ ਇਹ ਆਪਣੀ ਪਾਰਕਿੰਗ ਦੇ ਵਿੱਚ ਰੱਖਦਾ। ਹੁਣ ਜਿੱਦਣ 4 ਤਰੀਕ ਨੂੰ ਉਹਦੀ ਮਾਂ ਆ ਕੇ ਪੁੱਛਦੀ ਉਹਦੇ ਬਾਰੇ, ਨਹੀਂ ਲੱਭਦਾ, ਤੇ ਉਹਦੀ ਮਾਂ ਦੇ ਨਾਲ ਇਹ ਲੱਭਣ ਦੀ ਵੀ ਪੂਰੀ ਕੋਸ਼ਿਸ਼ ਕਰਦਾ। ਦੋਨੋਂ ਜਣੇ ਗੱਡੀਆਂ 'ਚ ਜਾਂਦੇ ਨੇ, ਜਿੱਥੇ ਜਿੱਥੇ ਵੀ ਇਹ ਘੁੰਮਦੇ ਫਿਰਦੇ ਨੇ। ਉਸ ਸਮੇਂ ਅਪਸਰਾ ਦੀ ਮਾਂ ਇਹਦੇ ਨਾਲ ਗੱਡੀ 'ਚ ਬੈਠੀ ਹੁੰਦੀ ਹੈ ਤੇ ਉਸੇ ਗੱਡੀ ਦੀ ਡਿੱਗੀ ਦੇ ਵਿੱਚ ਅਪਸਰਾ ਦੀ ਲਾਸ਼ ਹੁੰਦੀ ਹੈ। ਤੇ ਇਹ ਗੱਡੀ ਦੀ ਡਿੱਗੀ 'ਚ, ਗੱਡੀ ਦੇ ਵਿੱਚ ਜਿਹੜਾ ਪਰਫਿਊਮ ਵਗੈਰਾ ਛਿੜਕ ਦਿੰਦਾ, ਜਿਹੜਾ ਵੀ ਬਦਬੂ ਨਾ ਆਵੇ, ਤਾਂ ਉਦੋਂ ਤੱਕ ਇੱਕ ਦਿਨ ਦੇ ਵਿੱਚ ਬਦਬੂ ਆਉਂਦੀ ਵੀ ਨਹੀਂ। ਉਹ ਗੱਡੀ ਦੇ ਵਿੱਚ ਹੀ ਉਹਨੂੰ ਲੱਭਣ ਦਾ ਨਾਟਕ ਕਰਦਾ ਰਹਿੰਦਾ, ਉਹਦੀ ਲਾਸ਼ ਆਪਣੀ ਗੱਡੀ ਦੇ ਵਿੱਚ ਰੱਖ ਕੇ। ਉਸ ਤੋਂ ਬਾਅਦ 5 ਜੂਨ ਨੂੰ ਆ ਕੇ FIR ਲਿਖਾਈ ਜਾਂਦੀ ਹੈ। ਹੁਣ ਇਸ ਤੋਂ ਬਾਅਦ ਉਹਨੂੰ ਮਾਰਨ ਤੋਂ ਬਾਅਦ ਜਦੋਂ ਇਹਨੂੰ ਟਾਈਮ ਲੱਗਦਾ ਤਾਂ ਇਹ ਕੀ ਕਰਦਾ, ਇੱਥੇ ਜਿਹੜਾ ਇਹਦਾ ਮੰਦਿਰ ਹੁੰਦਾ, ਮੰਦਿਰ ਦੇ ਪਿਛਲੇ ਪਾਸੇ ਗੱਡੀ ਲੈ ਕੇ ਆਉਂਦਾ। ਉੱਥੇ ਇੱਕ ਮੇਨ ਹੋਲ ਹੁੰਦਾ, ਉਹ ਮੇਨ ਹੋਲ ਦੇ ਵਿੱਚ ਸੈਪਟਿਕ ਟੈਂਕ ਦੇ ਵਿੱਚ ਲਾਸ਼ ਨੂੰ ਸਿੱਟ ਦਿੱਤਾ ਜਾਂਦਾ। ਉਹ ਸਰਕਾਰੀ ਜਗ੍ਹਾ ਹੁੰਦੀ ਹੈ ਉੱਥੇ, ਉੱਥੇ ਕਿਸੇ ਦਾ ਆਉਣਾ ਜਾਣਾ ਹੁੰਦਾ ਨਹੀਂ। ਉੱਥੇ ਸਿੱਟਦਾ ਤਾਂ ਇਹਨੂੰ ਇਹ ਹੁੰਦਾ ਵੀ ਬਦਬੂ ਨਾ ਆਏ, ਤਾਂ ਉੱਥੇ ਸਫਾਈ ਦੇ ਨਾਂ ਤੇ ਆਲੇ ਦੁਆਲੇ ਦੇ ਲੋਕਾਂ ਨੂੰ ਵੀ ਕਹਿੰਦਾ ਵੀ ਇੱਥੇ ਸਫਾਈ ਥੋੜੀ ਹੋਣੀ ਚਾਹੀਦੀ ਹੈ, ਤਾਂ ਆਪਣੇ ਪੱਲਿਓਂ ਦੋ ਟਰੱਕ ਮਿੱਟੀ ਦੇ ਲਿਆ ਕੇ ਉੱਥੇ ਪਵਾ ਦਿੰਦਾ। ਉਦੋਂ ਬਾਅਦ ਵੀ ਜਦੋਂ ਦੂਜੇ ਦਿਨ ਇਹਨੂੰ ਮਹਿਸੂਸ ਹੁੰਦਾ ਵੀ ਥੋੜੀ ਥੋੜੀ ਬਦਬੂ ਆਉਂਦੀ ਹੈ, ਤੇ ਲੋਕਾਂ ਨੂੰ ਕਹਿੰਦਾ ਵੀ ਇਹਦੇ ਗਟਰ ਦੇ ਵਿੱਚੋਂ ਨਾ ਬਦਬੂ ਆ ਰਹੀ ਹੈ, ਤੇ ਉਹ ਸਾਰਿਆਂ ਨੂੰ ਮਿਲਾ ਕੇ ਆਪ ਉਹ ਜਿਹੜਾ ਸੈਪਟਿਕ ਟੈਂਕ ਹੁੰਦਾ ਉਹਦਾ ਹੋਲ ਚੰਗੀ ਤਰ੍ਹਾਂ ਬੰਦ ਕਰਵਾ ਦਿੰਦਾ, ਐਨ ਪਲਸਤਰ ਕਰਵਾ ਦਿੰਦਾ ਵੀ ਕਿਸੇ ਨੂੰ ਪਤਾ ਨਾ ਲੱਗੇ। ਹੁਣ ਕੁਝ ਦਿਨ ਤੈਨੂੰ ਇਹ ਵਹਿਮ ਰਹਿੰਦਾ ਵੀ ਜਿਹੜਾ ਮੈਂ ਲਾਸ਼ ਨੂੰ ਐਨ ਸਹੀ ਤਰੀਕੇ ਨਾਲ ਟਿਕਾਣੇ ਲਾਇਆ, ਕਦੇ ਵੀ ਕਿਸੇ ਨੂੰ ਨਹੀਂ ਮਿਲਣੀ ਤੇ ਕਿਸੇ ਨੂੰ ਪਤਾ ਨਹੀਂ ਲੱਗਣਾ। ਹੁਣ ਇਹ ਰਿਪੋਰਟ ਲਿਖਾਉਣ ਤਾਂ ਜਾਂਦਾ, ਇਹ ਆਪਣੀ ਭੈਣ ਦੇ ਸਾਹਮਣੇ ਆਪਣੀ ਭਾਣਜੀ ਨੂੰ ਲੈ ਕੇ ਗਿਆ ਸੀ, ਇਸ ਗੱਲ ਦੀ ਉਹ ਗਵਾਹ ਸੀ ਵੀ ਕੱਲ ਨੂੰ ਉਹ ਇਹਨੂੰ ਸਵਾਲ ਕਰੇਗੀ। ਉਦੋਂ ਪਹਿਲਾਂ ਹੀ ਇਹ ਜਾ ਕੇ ਫਿਰ ਆਪਣੇ ਵੱਲੋਂ FIR ਕਰਵਾਉਂਦਾ ਤੇ ਪੁਲਿਸ ਹੁਣ ਜਦੋਂ ਸਾਰਾ ਕੁਝ ਇਹ ਖੁੱਲਦਾ ਤੇ ਇਹਨੂੰ ਗ੍ਰਿਫਤਾਰ ਕਰਦੀ ਹੈ।
ਹੁਣ ਜਿਹੜੀ ਇਹ ਖਬਰ ਸੀ, ਇਹ ਇਲਾਕੇ ਦੇ ਵਿੱਚ, ਇਲਾਕੇ ਤੋਂ ਬਾਹਰ ਫੈਲਣੀ ਸ਼ੁਰੂ ਹੋ ਜਾਂਦੀ ਹੈ ਵੀ ਮਾਮੇ ਭਾਣਜੀ ਦਾ ਸੰਬੰਧ ਤੇ ਇੱਕ ਮੰਦਿਰ ਦਾ ਪੁਜਾਰੀ ਵੀ, ਤੇ ਉਸ ਤੋਂ ਬਾਅਦ ਉਹਨੇ ਉਹਦਾ ਕਤਲ ਵੀ ਕੀਤਾ। ਇਹ ਗੱਲ ਜਦੋਂ ਦੂਰ ਤੱਕ ਫੈਲਦੀ ਹੈ ਤਾਂ ਤਾਮਿਲਨਾਡੂ ਦੇ ਕੋਇੰਬਟੂਰ ਤੱਕ ਇਹ ਜਦੋਂ ਗੱਲ ਜਾਂਦੀ ਹੈ ਤਾਂ ਉੱਥੇ ਰਹਿਣ ਵਾਲੀ ਇੱਕ ਔਰਤ ਧਨਲਕਸ਼ਮੀ, ਉਹਦੇ ਤੱਕ ਜਦੋਂ ਇਹ ਗੱਲ ਪਹੁੰਚਦੀ ਹੈ ਤਾਂ ਉਹਦਾ ਕਹਿਣਾ ਹੁੰਦਾ ਵੀ ਜਿਹੜੀ ਅਪਸਰਾ ਮਰੀ ਹੈ, ਇਹ ਮੇਰੀ ਨੂੰਹ ਹੈ। ਹੁਣ ਇਹ ਗੱਲ ਜਦੋਂ ਪੁਲਿਸ ਤੱਕ ਆਉਂਦੀ ਤਾਂ ਫਿਰ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ। ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਦਾ ਹੈ ਜਿਹੜੀ ਅਪਸਰਾ ਹੁੰਦੀ ਹੈ, ਇਹ ਛੋਟੇ-ਮੋਟੇ ਸੀਰੀਅਲਾਂ ਦੇ ਵਿੱਚ ਰੋਲ ਕਰਦੀ ਹੈ। ਅੱਗੋਂ ਫਿਲਮਾਂ ਦੇ ਵਿੱਚ ਵੀ ਆਪਣੀ ਕਿਸਮਤ ਅਜਮਾਉਣਾ ਚਾਹੁੰਦੀ ਸੀ ਤਾਂ ਇਹ ਚੱਕਰ ਲਾਉਂਦੀ ਹੈ ਪ੍ਰੋਡਿਊਸਰਾਂ ਦੇ, ਡਾਇਰੈਕਟਰਾਂ ਦੇ। ਤੇ ਬੰਗਲੌਰ ਦੇ ਵਿੱਚ ਇਹਦੀ ਮੁਲਾਕਾਤ ਹੁੰਦੀ ਹੈ ਕਾਰਤਿਕ ਰਾਜਾ ਦੇ ਨਾਲ, ਜਿਹੜਾ ਕਿ ਸਾਫਟਵੇਅਰ ਇੰਜੀਨੀਅਰ ਹੁੰਦਾ ਹੈ ਤੇ ਉਹ ਬਹੁਤ ਤਕੜੀ ਜੌਬ ਤੇ ਹੁੰਦਾ ਹੈ, ਉਹਦੀ ਜਿਹੜੀ ਸੈਲਰੀ ਹੁੰਦੀ ਹੈ ਬਹੁਤ ਜ਼ਿਆਦਾ ਹੁੰਦੀ ਹੈ। ਇਹਨਾਂ ਦਾ ਆਪਸ ਦੇ ਵਿੱਚ ਪਿਆਰ ਹੁੰਦਾ ਹੈ। ਪਿਆਰ ਤੋਂ ਬਾਅਦ ਇਹ ਆਪਸ ਦੇ ਵਿੱਚ ਵਿਆਹ ਕਰਾ ਲੈਂਦੇ ਨੇ। ਵਿਆਹ ਤੋਂ ਬਾਅਦ ਹੁਣ ਉਹਦੀ ਮਾਂ ਦਾ ਕਹਿਣਾ ਸੀ, ਜਦੋਂ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ ਕਾਰਤਿਕ ਰਾਜਾ ਦਾ, ਜਿਹੜੀ ਅਪਸਰਾ ਹੁੰਦੀ ਹੈ ਇਹਦੇ ਖਰਚੇ ਬਹੁਤ ਜ਼ਿਆਦਾ ਹੁੰਦੇ ਨੇ। ਇਹਨੂੰ ਪਤਾ ਹੁੰਦਾ ਵੀ ਇਹਦੇ ਪਤੀ ਦੀ ਸੈਲਰੀ ਬਹੁਤ ਜ਼ਿਆਦਾ ਹੈ, 5 ਸਟਾਰ ਹੋਟਲਾਂ ਦੇ ਵਿੱਚ ਖਾਣਾ, ਆਪਣੀ ਜੁਐਲਰੀ ਤੇ ਖਰਚਾ, ਆਪਣੇ ਕੱਪੜਿਆਂ ਤੇ ਖਰਚਾ। ਤੇ ਉਸ ਤੋਂ ਬਾਅਦ ਅਪਸਰਾ ਦੀ ਮਾਂ ਵੀ ਇਹਦੇ ਕੋਲ ਜਾ ਕੇ ਰਹਿਣਾ ਸ਼ੁਰੂ ਕਰ ਦਿੰਦੀ ਹੈ। ਹੁਣ ਦੋਨਾਂ ਮਾਵਾਂ ਧੀਆਂ ਇੱਕ ਰਾਜਿਆਂ ਵਾਲੀ ਜ਼ਿੰਦਗੀ ਜਿਉਣਾ ਸ਼ੁਰੂ ਕਰਦੀਆਂ ਨੇ। ਵਾਰ-ਵਾਰ ਉੱਤੇ ਪੈਸੇ ਦਾ ਦਬਾਅ ਕਾਰਤਿਕ ਰਾਜਾ ਤੇ, ਉਹ ਸਾਰੀ ਸੈਲਰੀ ਇਹਨਾਂ ਤੇ ਖਰਚ ਕਰ ਦਿੰਦਾ ਹੈ। ਹੁਣ ਸੈਲਰੀ ਜਿੰਨੀ ਮਰਜ਼ੀ ਹੋਵੇ, ਜੇ ਖਰਚਾ ਜ਼ਿਆਦਾ ਵੱਧਦਾ ਹੈ ਤਾਂ ਹੱਥ ਤੰਗ ਹੋਣਾ ਹੀ ਸੀ, ਤਾਂ ਕਾਰਤਿਕ ਰਾਜਾ ਦਾ ਵੀ ਹੱਥ ਤੰਗ ਹੁੰਦਾ ਹੈ। ਉਹ ਇਹਨਾਂ ਦੇ ਖਰਚੇ ਵਾਸਤੇ 25 ਲੱਖ ਦਾ ਲੋਨ ਵੀ ਲੈਂਦਾ ਹੈ। ਉਹ ਵੀ ਪੈਸਾ ਜਦੋਂ ਖਤਮ ਹੋ ਜਾਂਦਾ ਹੈ, ਫਿਰ ਇੱਕ ਦਿਨ ਤਾਂ ਐਂਡ ਹੋਣਾ ਹੀ ਸੀ। ਕਾਰਤਿਕ ਰਾਜਾ ਪੈਸੇ ਤੋਂ ਜਦੋਂ ਜਵਾਬ ਦਿੰਦਾ ਹੈ, ਫਿਰ ਇਹਨਾਂ ਦੇ ਲੜਾਈ ਝਗੜੇ ਵੱਧਦੇ ਨੇ। ਲੜਾਈ ਝਗੜੇ ਵੱਧਦੇ ਨੇ। ਅਪਸਰਾ ਆਪਣੀ ਮਾਂ ਦੇ ਕਹਿਣ ਤੇ ਦਹੇਜ ਦਾ, ਦਾਜ ਦਾ ਕੇਸ ਉੱਤੇ ਰਜਿਸਟਰ ਕਰਵਾ ਦਿੰਦੀ ਹੈ ਪੁਲਿਸ ਸਟੇਸ਼ਨ ਦੇ ਵਿੱਚ। ਪੁਲਿਸ ਉਹਨੂੰ ਗ੍ਰਿਫਤਾਰ ਕਰਦੀ ਹੈ। ਗ੍ਰਿਫਤਾਰ ਤੋਂ ਬਾਅਦ ਉਹਨੂੰ ਜੇਲ੍ਹ ਭੇਜਿਆ ਜਾਂਦਾ ਹੈ। 15 ਦਿਨ ਉਹ ਜੇਲ੍ਹ ਦੇ ਵਿੱਚ ਰਹਿੰਦਾ। 15 ਦਿਨ ਬਾਅਦ ਉਹਨੂੰ ਜ਼ਮਾਨਤ ਮਿਲਦੀ ਹੈ। ਜਦੋਂ ਜ਼ਮਾਨਤ ਤੇ ਬਾਹਰ ਆਉਂਦਾ ਹੈ, ਤਾਂ ਫਿਰ ਉੱਤੇ ਜਿਹੜੀ ਅਪਸਰਾ ਹੁੰਦੀ ਹੈ ਉਹਦੇ ਵੱਲੋਂ ਡਿਵੋਰਸ ਦਾ ਵੀ ਕੇਸ ਲਾ ਦਿੱਤਾ ਜਾਂਦਾ ਹੈ ਤੇ ਉਹਦੇ ਉੱਤੇ ਖਰਚੇ ਦਾ ਵੀ ਕੇਸ। ਤੇ ਜਿਹੜੇ ਗਵਾਂਢੀਆਂ ਵੱਲੋਂ ਤਾਨੇ ਮਿਹਣੇ ਮਾਰੇ ਜਾਂਦੇ ਨੇ ਉਹ ਅੱਡ, ਵੀ ਐਡੀ ਤਕੜੀ ਜੌਬ, ਇੰਨਾ ਹੀ ਸੈਲਰੀ, ਤੇ ਉਸ ਤੋਂ ਬਾਅਦ ਵੀ ਪਤਨੀ ਤੋਂ ਦਾਜ ਮੰਗਦੇ ਨੂੰ ਸ਼ਰਮ ਨਹੀਂ ਆਉਂਦੀ। ਹੁਣ ਸਮਾਜ ਦੇ ਵਿੱਚ ਇਹੋ ਜਿਹੀਆਂ ਜਦੋਂ ਗੱਲਾਂ ਚੱਲਦੀਆਂ ਨੇ, ਉੱਤੋਂ ਦੋ ਦੋ ਕੇਸ ਚੱਲਦੇ ਹੁੰਦੇ ਨੇ, ਉਹ ਬੰਦਾ ਡਿਪਰੈਸ਼ਨ ਚ ਆ ਜਾਂਦਾ ਹੈ ਤੇ ਉਹ ਆਪਣੀ ਜੀਵਨ ਲੀਲਾ ਸਮਾਪਤ ਕਰ ਲੈਂਦਾ ਹੈ, ਆਤਮ ਹੱਤਿਆ ਕਰ ਲੈਂਦਾ ਹੈ। ਹੁਣ ਮਾਂ ਵੱਲੋਂ ਜਦੋਂ ਕੇਸ ਰਜਿਸਟਰ ਕਰਵਾਇਆ ਜਾਂਦਾ ਹੈ ਵੀ ਉਹਨੂੰ ਆਤਮ ਹੱਤਿਆ ਲਈ ਉਕਸਾਉਣ ਦਾ, ਇਹ ਦੋਨੋਂ ਮਾਵਾਂ ਧੀਆਂ ਉੱਥੋਂ ਗਾਇਬ ਹੋ ਜਾਂਦੀਆਂ ਨੇ। ਕਿਸੇ ਰਿਸ਼ਤੇਦਾਰ ਨੂੰ ਕੁਝ ਨਹੀਂ ਦੱਸਿਆ ਜਾਂਦਾ, ਫੋਨ ਬੰਦ ਕਰ ਲਏ ਜਾਂਦੇ ਨੇ ਤੇ ਹੈਦਰਾਬਾਦ ਆ ਜਾਂਦੀਆਂ ਨੇ। ਇੱਥੇ ਆ ਕੇ ਰਹਿਣ ਲੱਗ ਜਾਂਦੀਆਂ ਨੇ। ਇੱਥੇ ਫਿਰ ਉਹਦੇ ਆਪਣੇ ਮਾਮੇ ਦੇ ਨਾਲ ਹੀ ਅਵੈਧ ਸੰਬੰਧ ਬਣਦੇ ਨੇ।
ਤੇ ਉਦੋਂ ਬਾਅਦ ਉਹਦੀ ਵੀ ਉਸੇ ਤਰੀਕੇ ਨਾਲ, ਉਦੋਂ ਵੀ ਕਹਿ ਲਈਏ ਬੁਰੇ ਤਰੀਕੇ ਦੇ ਨਾਲ ਮੌਤ ਹੁੰਦੀ ਹੈ। ਫਿਰ ਪੁਲਿਸ ਇਹਦੀ ਜਿਹੜੀ ਡੈੱਡ ਬੋਡੀ ਹੈ, ਉਹ ਰਿਕਵਰ ਕਰਦੀ ਹੈ। ਉਹ ਗਲੀ ਸੜੀ ਹਾਲਾਤ ਦੇ ਵਿੱਚ ਹੁੰਦੀ ਹੈ। ਉਹਨੂੰ ਕਬਜ਼ੇ 'ਚ ਲੈ ਕੇ ਉਹਦਾ ਪੋਸਟਮਾਰਟਮ ਕਰਵਾਇਆ ਜਾਂਦਾ ਹੈ ਤੇ ਪੋਸਟਮਾਰਟਮ ਦੇ ਵਿੱਚ ਆਉਂਦਾ ਵੀ ਇਹਨੂੰ ਕੋਈ ਵਜਨੀਆਂ ਚੀਜ਼ਾਂ ਨਾਲ ਮਾਰਿਆ ਗਿਆ, ਜ਼ਖਮ ਬਹੁਤ ਹੁੰਦੇ ਨੇ, ਸੱਟਾਂ ਦੇ ਨਿਸ਼ਾਨ, ਜਿਹਦੇ ਕਾਰਨ ਇਹਦੀ ਮੌਤ ਹੋਈ ਹੈ। ਹੁਣ ਇਹ ਸਾਰਾ ਕੁਝ ਨਿਕਲ ਕੇ ਸਾਹਮਣੇ ਆਉਂਦਾ, ਫਿਰ ਇਹ ਕੇਸ ਚੱਲਦਾ ਤੇ ਮਾਰਚ 2025 ਦੇ ਵਿੱਚ ਕੋਰਟ ਵੱਲੋਂ ਸਾਈ ਕ੍ਰਿਸ਼ਨਾ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ ਤੇ ਸਬੂਤ ਮਿਟਾਏ ਜਿਹੜੇ ਸਾਈ ਕ੍ਰਿਸ਼ਨਨ ਨੇ, ਉਹਦੇ ਵਾਸਤੇ ਉਹਨੂੰ 7 ਸਾਲ ਦੀ ਹੋਰ ਸਜ਼ਾ ਦਿੱਤੀ ਜਾਂਦੀ ਹੈ ਤੇ 10 ਲੱਖ ਰੁਪਏ ਦਾ ਜੁਰਮਾਨਾ ਵੀ ਲਾਇਆ ਜਾਂਦਾ ਉੱਤੇ, ਤੇ ਉਹਦੇ ਵਿੱਚੋਂ 9,75,000 ਰੁਪਈਆ ਅਪਸਰਾ ਦੇ ਘਰ ਵਾਲਿਆਂ ਨੂੰ ਦੇਣਾ ਸੀ। ਇਹ ਕੇਸ the and 'ਚ ਰਿਜ਼ਲਟ ਆਉਂਦਾ, ਪਰ ਇਹ ਜਿਹੜਾ ਕੇਸ ਸੀ, ਆਪਣੇ ਪਤੀ ਨੂੰ ਇੰਨਾ ਜ਼ਿਆਦਾ ਤੰਗ ਕੀਤਾ ਗਿਆ ਵੀ ਉਹਨੂੰ ਆਤਮ ਹੱਤਿਆ ਕਰਨੀ ਪਈ ਇੱਕ ਇੰਜੀਨੀਅਰ ਨੂੰ। ਉਸ ਤੋਂ ਬਾਅਦ ਆਪਣੇ ਮਾਮੇ ਦੇ ਨਾਲ ਇਹਨੇ ਰਿਲੇਸ਼ਨ ਬਣਾਏ ਤੇ ਰਿਲੇਸ਼ਨਾਂ ਦੇ ਵਿੱਚ ਇਹਨੂੰ ਮੌਤ ਮਿਲੀ। ਤੇ ਜਿਹੜਾ ਸਾਈ ਕ੍ਰਿਸ਼ਨਾ ਸੀ, ਉਹ ਵਿਆਹਿਆ ਹੋਣ ਦੇ ਬਾਵਜੂਦ, ਬੱਚੇ ਹੋਣ ਦੇ ਬਾਵਜੂਦ, ਮੰਦਿਰ ਦਾ ਪੁਜਾਰੀ, ਜਿਹਦੀ ਕਿ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਇੱਜ਼ਤ ਕਰਦੇ ਨੇ ਲੋਕ, ਤੇ ਆਪਣੀ ਭਾਣਜੀ ਦੇ ਨਾਲ ਉਹ ਨਜਾਇਜ਼ ਸਬੰਧ ਬਣਾਉਂਦਾ ਤੇ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ, ਉੱਤਾ 10 ਲੱਖ ਰੁਪਏ ਦਾ ਜੁਰਮਾਨਾ ਤੇ ਜਿਹੜੀ ਇੱਜ਼ਤ ਸਮਾਜ ਦੇ ਵਿੱਚ ਗਈ ਉਹ ਅੱਡ। ਜਿਹੜੇ ਵੀ ਰਿਸ਼ਤੇ ਤੁਹਾਡੇ ਨਾਲ ਜੁੜੇ ਨੇ, ਮਾਂ ਬਾਪ, ਪਤੀ ਪਤਨੀ, ਭੈਣ ਭਰਾ, ਉਹ ਰਿਸ਼ਤਿਆਂ ਦੀ ਹਮੇਸ਼ਾ ਕਦਰ ਕਰੋ। ਉਹਨਾਂ ਦੀ ਕਦਰ ਕਰੋਗੇ, ਹਮੇਸ਼ਾ ਜ਼ਿੰਦਗੀ ਵਿੱਚ ਖੁਸ਼ ਰਹੋਗੇ ਤੇ ਇਹ ਰਿਸ਼ਤੇ ਮੁਸੀਬਤ ਦੇ ਵਿੱਚ ਤੁਹਾਡੇ ਨਾਲ ਖੜੇ ਮਿਲਣਗੇ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।